kimmi pawan ਦਾ ਮੁੱਦਾ ਇਸ ਵੇਲੇ ਸੋਸ਼ਲ ਮੀਡੀਆ ਤੇ ਪੂਰੀ ਤਰ੍ਹਾਂ ਸੁਰਖੀਆਂ ਦੇ ਵਿੱਚ ਹੈ। 8 ਸਾਲ ਇਕੱਠੇ ਰਹਿਣ ਤੋਂ ਬਾਅਦ ਹੁਣ ਇਸ ਜੋੜੀ ਦੇ ਵਿੱਚ ਦਰਾੜ ਪੈ ਚੁੱਕੀ ਹੈ। ਜਿਵੇਂ ਕਿ ਸਭ ਨੂੰ ਪਤਾ ਚੱਲ ਹੀ ਗਿਆ ਹੋਣਾ ਕਿ ਹੁਣ ਕਿੰਮੀ ਤੇ ਪਵਨ ਵੱਖ ਹੋ ਗਏ ਨੇ ਤੇ ਕਿੰਮੀ ਨੇ ਖੁਦ ਇਹ ਗੱਲ ਦੱਸੀ ਸੀ ਕਿ ਇਸ ਦੇ ਪਿੱਛੇ ਦੀ ਜ਼ਿੰਮੇਵਾਰ ਸਨੇਹਾ ਵਾ, ਜਿਸ ਨੂੰ ਉਹ ਆਪਣੀ ਸਕੀ ਭੈਣ ਮੰਨਦੀ ਸੀ, ਜਿਸ ਨੇ ਆਪਣੇ ਬਰਥਡੇ ਪਾਰਟੀ ਤੇ ਸੱਦ ਕੇ ਧੱਕੇ ਨਾਲ ਦਾਰੂ ਪਿਲਾਈ ਤੇ ਉਸ ਤੋਂ ਬਾਅਦ ਇੱਕ ਰੂਮ ਵਿੱਚ ਛੱਡ ਆਈ, ਜਿੱਥੇ ਇੱਕ ਅਣਜਾਣ ਮੁੰਡਾ ਵੀ ਮੌਜੂਦ ਸੀ। ਕਿੰਮੀ ਦੇ ਕਹਿਣ ਮੁਤਾਬਕ ਉਸ ਨੂੰ ਕੋਈ ਹੋਸ਼ ਨਹੀਂ ਸੀ ਕਿ ਉਸ ਨਾਲ ਬੰਦ ਕਮਰੇ ਵਿੱਚ ਕੀ ਕੁਝ ਹੋਇਆ। ਉਸਨੇ ਇਹ ਤੱਕ ਕਹਿ ਦਿੱਤਾ ਕਿ ਉਸਨੇ ਆਪਣੀ ਜ਼ਿੰਦਗੀ ਵਿੱਚ ਦਾਰੂ ਨੂੰ ਹੱਥ ਤੱਕ ਨਹੀਂ ਸੀ ਲਾਇਆ ਤੇ ਉਸਨੇ ਸਨੇਹਾ ਤੇ ਰੇਪ ਵਰਗੇ ਆਰੋਪ ਵੀ ਲਗਾ ਦਿੱਤੇ ਨੇ। ਇਹ ਗੱਲ ਸੁਣਦੇ ਸਾਰ kimmi pawan ਨੂੰ ਪਿਆਰ ਕਰਨ ਵਾਲਿਆਂ ਨੇ ਸਨੇਹਾ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਸੇ ਨੇ ਕਿਹਾ ਹੁਣ ਤੇਰਾ ਨੰਬਰ ਆ ਤੇ ਕਿਸੇ ਨੇ ਲਿਖਿਆ ਤੇਰਾ ਟਰੈਪ ਲੱਗ ਗਿਆ ਬੀਬਾ, ਹੁਣ ਦਿਨ ਕੱਟ ਲਾ ਜਿਹੜੇ ਰਹਿ ਗਏ ਹੁਣ। ਸਨੇਹਾ ਸੱਚ ਫੀਲਡਿੰਗ ਲੱਗ ਜਾਣੀ ਆ, ਬਚ ਕੇ ਰਹੀਓ, ਖਬਰ ਮਿਲੀ ਆ ਸੋ ਰੀਅਲੀ ਬਚ ਕੇ। ਦੱਸ ਦਈਏ ਕਿ ਸਨੇਹਾ ਪਹਿਲਾਂ ਹੀ ਆਪਣੀ ਸਫਾਈ ਦੇ ਚੁੱਕੀ ਹੈ ਕਿ ਉਸ ਦਾ ਕਿੰਮੀ ਦੇ ਮਾਮਲੇ ਵਿੱਚ ਕੁਝ ਲੈਣਾ ਦੇਣਾ ਨਹੀਂ। ਇੱਥੋਂ ਤੱਕ ਕਿ ਉਸਨੇ ਕਈ ਐਸੇ ਪ੍ਰੂਫ ਵੀ ਦਿਖਾ ਦਿੱਤੇ ਜੋ ਸਾਬਿਤ ਕਰਦੇ ਨੇ ਕਿ ਕਿੰਮੀ ਨੇ ਸਭ ਕੁਝ ਆਪਣੀ ਮਰਜ਼ੀ ਨਾਲ ਕੀਤਾ ਸੀ। ਸਨੇਹਾ ਨੇ ਲਗਾਤਾਰ ਮਿਲ ਰਹੀਆਂ ਧਮਕੀਆਂ ਤੋਂ ਬਾਅਦ ਹੁਣ ਪੁਲਿਸ ਕੰਪਲੇਂਟ ਵੀ ਕਰ ਦਿੱਤੀ ਹੈ। ਤੁਹਾਨੂੰ ਸਭ ਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਫਰੈਸ਼ੀ ਕੈਨੇਡੀਅਨ, ਜੋ ਇੱਕ ਮਸ਼ਹੂਰ ਰੋਸਟਰ ਹੈ, ਉਸ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝਾ ਕੀਤੀ ਗਈ। ਜਿਵੇਂ ਕਿ ਤੁਸੀਂ ਕਿੰਮੀ ਤੇ ਸਨੇਹਾ ਦੀਆਂ ਲੀਕ ਹੋਈਆਂ ਰਿਕਾਰਡਿੰਗਾਂ ਤਾਂ ਸੁਣ ਲਈਆਂ ਹੋਣਗੀਆਂ, ਜਿਸ ਕਿਸੇ ਨੇ ਨਹੀਂ ਸੁਣੀ ਤੁਸੀਂ ਸਾਡੇ ਚੈਨਲ ਤੇ ਜਾ ਕੇ ਵੀ ਸੁਣ ਸਕਦੇ ਹੋ। ਫਰੈਸ਼ੀ ਨੇ ਦੱਸਿਆ ਕਿ ਇੱਕ ਹੋਰ ਰਿਕਾਰਡਿੰਗ ਜਲਦ ਹੀ ਆਉਣ ਵਾਲੀ ਹੈ, ਜਿਸ ਵਿੱਚ kimmi pawan ਤੇ ਸਨੇਹਾ ਨੂੰ ਲੈ ਕੇ ਕਈ ਹੋਰ ਗੱਲਾਂ ਬਾਹਰ ਆਉਣ ਵਾਲੀਆਂ ਨੇ। ਤਾਂ ਬਣੇ ਰਹੋ ਸਾਡੇ ਚੈਨਲ ਦੇ ਨਾਲ ਹਰ ਇੱਕ ਨਵੀਂ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ। ਹੁਣ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।